ਹੁਣ ਅੱਜ ਕੱਲ੍ਹ ਕਿਹੜਾ ਮੇਲ ਗਿਲ ਹੁੰਦਾ ਵੀਰੇ? ਰਾਤ ਨੂੰ ਡੀਜੇ ਲਾ ਕੇ ਦੋ ਚਾਰ ਲੰਗੜੇ ਯਾਰ ਆ ਜਾਂਦੇ ਨੇ ਆਪਣੇ, ਦਾਰੂ ਪੀ ਕੇ ਕੂਕਾਂ ਮਾਰ ਜਾਂਦੇ ਨੇ, ਦੂਏ ਦਿਨ ਨੂੰ ਆਨੰਦ ਕਾਰਜ ਹੋ ਜਾਂਦੇ ਨੇ। ਮੁੰਡਾ ਤੜਕੇ ਸਿਰ ਦੁਖਦੇ ਦੀ ਗੋਲੀ ਲੈ ਕੇ ਫੇਰ ਸ਼ੇਰਵਾਨੀ ਪਾਉਂਦਾ।
ਗੱਲ ਸਹੀ ਹੈ ਤੇਰੀ।
ਹਨਾ? ਘਰ ਵਾਲੀ ਆਪਣੀ ਵਾਈਫ ਆਪਾਂ ਤੋਂ ਇਹ ਆਸ ਰੱਖਦੀ ਆ ਵੀ ਹਾਂ, ਮੈਨੂੰ ਇੰਨਾ ਫਨ ਮਤਲਬ ਕਰਾਉਣ ਵਾਲਾ ਕਿਉਂ ਨਹੀਂ ਬੰਦਾ ਮਿਲਿਆ।
ਹਾਂ।
ਉਹਦੇ ਕੋਲੋਂ ਕੱਪੜਾ ਤੇ ਉਹਦੇ ਨਾਲ ਟਾਇਰ ਘੁੱਟ ਲਿਆ ਕਰੇ। ਉਹ ਭਾਈ ਖੜਾ ਹੋ ਜ਼ੋਰ ਮਾਰੇ, ਮੇਰਾ ਚਾਚਾ ਮੂਹਰਲੀ ਹਵਾ। ਉਹ ਕਹਿੰਦੇ ਵੀ ਪੋਹ ਦਾ ਮਹੀਨਾ ਸੀ, ਕੰਨਾਂ ਥਾਣੀ ਕਰਮੀ ਚੂੰਦੀ ਤੀ ਉਹਦੇ ਜਦੋਂ ਸਾਈਕਲ ਚਲਾਉਂਦੀ। ਹਾਂ, ਇਹੋ ਜਿਹੀਆਂ ਚੌੜਾਂ ਕਰਦੇ ਸੀ ਜਦ ਅੱਗੇ ਮਨ ਸੰਤੁਸ਼ਟ ਰਹਿੰਦੇ ਯਾਰ, ਟੈਨਸ਼ਨ ਕਿੱਥੇ ਵੜ ਜੂ।
ਹੋਰ ਗੱਲ ਕਰਨੀ ਆ ਪੈਸੇ ਤੇ ਡਿਪਰੈਸ਼ਨ ਬਾਰੇ, ਜਿਹੜੀ ਮੇਨ ਦੋ ਚੀਜ਼ਾਂ ਅੱਜ ਦੀ ਘੜੀ ਪ੍ਰੋਬਲਮ ਨੇ।
ਹੂੰ ਹੂੰ ਜਿਹਦੇ ਕੋਲ ਪੈਸਾ ਹੈਗਾ ਉਹ ਵੀ ਡਿਪਰੈਸ਼ਨ 'ਚ ਆ, ਜਿਹਦੇ ਕੋਲ ਨਹੀਂ ਹੈਗਾ ਉਹ ਵੀ ਡਿਪਰੈਸ਼ਨ 'ਚ ਆ।
ਹਾਂ,
ਡਿਪਰੈਸ਼ਨ ਲੈਂਦੇ ਨੇ ਫਾਲਤੂ ਗੱਲਾਂ ਦਾ, ਐਡੀ ਕੋਈ ਹਾਲਾਂਕਿ ਗੱਲ ਹੁੰਦੀ ਨਹੀਂ। ਅਸੀਂ ਦੂਜਿਆਂ ਨੂੰ ਨਹੀਂ ਕਹਿੰਦੇ, ਅਸੀਂ ਖੁਦ ਵੀ ਹਾਂ ਬੇਲੋੜੀਆਂ ਚੀਜ਼ਾਂ ਦੀ ਟੈਨਸ਼ਨ ਲੈਂਦੇ ਨੇ।
ਜ਼ਿੰਦਗੀ, ਹਾਂ, ਆਪਾਂ ਸਾਰੀ ਅੱਜ ਕੱਲ੍ਹ ਘੱਟੋ ਘੱਟ ਅੱਜ ਕੱਲ੍ਹ 80% ਜਿਹੜੇ ਲੋਕ ਨੇ ਉਹ ਡਿਪਰੈਸ਼ਨ 'ਚ ਨੇ।
ਹੂੰ ਹੂੰ
50% ਦੀ ਤਾਂ ਦਵਾਈ ਚੱਲਦੀ ਆ, ਹਾਲਾਂਕਿ 50% ਜਿਹੜੇ ਆਪਣੇ ਪਿੱਛੇ ਰਹਿ ਗਏ, 20% ਉਹਨਾਂ 'ਚੋਂ ਵਿਚਾਰੇ ਠੀਕ ਨੇ, 30% ਉਹ ਲੋਕ ਨੇ ਜਿਨ੍ਹਾਂ ਨੂੰ ਡਿਪਰੈਸ਼ਨ ਦਾ ਪਤਾ ਨਹੀਂ।
ਹੂੰ
ਹਾਲਾਂਕਿ ਜਿਹੜੀ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ, ਬੋਝ ਜਿਹਾ ਰੱਖਦੇ ਨੇ, ਉਹ ਡਿਪਰੈਸ਼ਨ ਆ।
ਤਾਂ ਇੱਕ ਗੱਲ ਦੇਖੀ ਆ, ਤਾਂ ਇੱਕ ਗੱਲ ਦੇਖੀ ਆ, ਆਪਣੇ ਜਿਹੜੇ ਦਾਦੇ ਹੋਰੀ ਨੇ, ਉਹਨਾਂ ਦੀ ਉਮਰ ਦੇ ਲੋਕ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਹਨਾ?
ਸਕੂਨ ਨਹੀਂ ਜ਼ਿੰਦਗੀ 'ਚ। ਸਹੀ ਗੱਲ ਆ।
ਕਿਉਂ ਨਹੀਂ ਹੈਗੀ ਟੈਨਸ਼ਨ? ਕਿਉਂਕਿ ਉਹਨਾਂ ਦੀ ਜ਼ਿੰਦਗੀ ਵਧੀਆ ਐਸ਼ ਚ ਲੰਘੀ ਹੋਈ ਆ।
ਵਧੀਆ ਜ਼ਿੰਦਗੀ ਮਾਣੀ ਆ।
ਨਾ ਆਏ ਨਹੀਂ ਦੀ ਵੀ ਪੈਸੇ ਨਾਲ ਐਸ਼ ਨਾ, ਐਸ਼ ਕਰਦੇ ਤੇ ਮਨ ਤੋਂ, ਦਿਲ ਤੋਂ। ਪਤਾ ਕਿਉਂ? ਅੱਜ ਕੱਲ ਹਰੇਕ ਬੰਦਾ ਘਰੇ ਵੜ ਕੇ ਵਾਈਫਾਈ ਲੱਗੇ ਹੋਏ ਨੇ, LCDਆਂ ਲੱਗੇ ਹੋਏ ਨੇ, ਫੋਨ ਦੇਖੀ ਜਾਂਦਾ। ਅੱਗੇ ਮੈਂ ਤੈਨੂੰ ਦੱਸਦਾ ਵੀਰੇ, ਆਪਣਾ ਚੌਂਕ ਨਾ ਭਰਿਆ ਹੁੰਦਾ ਸੀ ਬੰਦੇ ਨਾਲ ਦੁਪਹਿਰੇ ਵੀ, ਤੇ ਜਦੋਂ ਕੰਮ ਕਰਦੇ ਹੁੰਦੇ ਸੀ ਇੱਥੋਂ ਜਾ ਕੇ ਨਹਾ ਕੇ ਫੇਰ ਉੱਥੇ ਇਕੱਠੇ ਹੁੰਦੇ ਸੀ, ਰਾਤ ਨੂੰ 11 12 ਵਜੇ ਤੱਕ ਬੈਠੇ ਰਹਿੰਦੇ, ਟੈਨਸ਼ਨ ਕਿੱਥੋਂ ਰਹੂ?
ਹਾਂ, ਸੱਥਾਂ ਖਾਲੀ ਹੋ ਗਈਆਂ।
ਹਾਂ
ਅੱਗੇ ਇੰਨੇ ਇੰਨੇ ਲੋਕ ਬੈਠੇ ਤਾਸ਼ ਕੁੱਟੀ ਜਾਂਦੇ ਸੀ ਉੱਥੇ।
ਹਾਂ ਵੀਰੇ,
ਹੁਣ ਤਾਂ ਬੁੜਿਆਂ ਨੂੰ ਵੀ ਮੋਬਾਇਲ ਲੈ ਕੇ ਦਿੱਤੇ, ਜਿਹੜੇ ਜਿਨ੍ਹਾਂ ਕੋਲ ਮੋਬਾਇਲ ਆ ਗਏ ਉਹ ਵਿਚਾਰੇ ਮੋਬਾਇਲ 'ਚ ਬੜੇ ਰਹਿੰਦੇ ਆ।
ਹਾਂ
ਮੋਬਾਇਲ ਕਾਹਤੋਂ ਜ਼ਿੰਦਗੀ ਤਬਾਹ ਕਰਦਾ? ਆਪਾਂ ਲੋਕਾਂ ਨਾਲ ਵਿਚਰਦੇ ਨਹੀਂ, ਆਪਣੇ ਮਨ ਦੀ ਗੱਲ ਨਹੀਂ ਕਰਦੇ ਕਿਸੇ ਨਾਲ।
ਵਿਚਰਦੇ ਮਨ ਦੀ ਗੱਲ ਨਹੀਂ ਕਰਦੇ, ਭੜਾਸ ਨਹੀਂ ਨਿਕਲਦੀ।
ਉਹ ਮਨ 'ਚ ਅੰਦਰੋਂ ਹੀ ਅੰਦਰ ਹਊਆ ਬਣੀ ਜਾਂਦਾ।
ਹਾਂ
ਆਪਣੀ ਕਾਮਨਾ, ਉਹ ਕੋਈ ਗੱਡੀਆਂ, ਕੋਈ ਕੁਛ ਬੁਲਟ, ਕੋਈ ਵੱਡੀ, ਆਪਣੇ ਤੋਂ ਵੱਡੇ ਨੂੰ ਦੇਖ ਕੇ ਆਪਾਂ ਮਨ 'ਚ ਚੀਜ਼ਾਂ ਪਾਲੀ ਜਾਂਦੇ ਹਾਂ ਵੀ ਮੇਰੇ ਕੋਲ ਆਹ ਵੀ ਹੋਵੇ, ਆਹ ਵੀ ਹੋਵੇ।
ਹੂੰ ਹੂੰ ਸੰਤੁਸ਼ਟ ਨਹੀਂ।
ਸੰਤੁਸ਼ਟ ਨਹੀਂ ਰਹਿ ਰਹੇ ਜ਼ਿੰਦਗੀ ਤੋਂ।
ਹੂੰ
ਹਾਲਾਂਕਿ ਆਪਾਂ ਨੂੰ ਜੋ ਪਰਮਾਤਮਾ ਨੇ ਦਿੱਤਾ, ਅੱਗੇ ਜਿਹੜੇ ਆਪਣੇ ਸਿਆਣੇ ਬਜ਼ੁਰਗ ਸੀ ਉਹਨਾਂ ਨੂੰ ਕੋਈ ਮੰਗ ਹੀ ਨਹੀਂ ਹੁੰਦੀ ਸੀ।
ਹੂੰ ਹੂੰ
ਉਹਨਾਂ ਨੂੰ ਹੁੰਦਾ ਹੀ ਨਹੀਂ ਵੀ ਸਾਡੇ ਕੋਲ ਆਹ ਹੋਵੇ, ਸਾਡੇ ਕੋਲ ਉਹ ਹੋਵੇ।
ਆਹ ਹੋਵੇ, ਉਹ ਹੋਵੇ, ਬਸ ਜਿੰਨਾ ਕੁ ਰੱਬ ਨੇ ਦਿੱਤਾ ਉਹ 'ਚ ਖੁਸ਼ ਰਹਿੰਦੇ ਸੀ, ਕੰਮ ਕਰਦੇ ਕਿਰਤ।
ਅੱਜ ਕੱਲ੍ਹ ਹਾਂ, ਕੰਮ ਕਰਦੇ ਸੀ, ਕਿਰਤ ਕਰੀ ਜਾਂਦੇ ਸੀ ਉੱਥੇ।
ਗੱਲ ਸੁਣ, ਸਵੇਰੇ 4 ਵਜੇ ਉੱਠ ਕੇ ਹਲ ਵਾਹੁਣ ਆ ਜਾਂਦੇ ਸੀ, ਕਣਕ ਵੱਢਣ ਆ ਜਾਂਦੇ ਸੀ, ਸਾਰਾ ਸਾਰਾ ਦਿਨ ਵੱਢੀ ਜਾਂਦੇ ਸੀ। ਸ਼ਾਮ ਨੂੰ, ਹਾਂ ਸ਼ਾਮ ਨੂੰ ਇੱਥੋਂ ਘਰੇ ਜਾਂਦੇ ਸੀ, ਘਰੇ ਜਾ ਕੇ ਨਹਾਉਂਦੇ ਧੋਂਦੇ ਸੀ।
ਬਲਦਾਂ ਨਾਲ ਖੇਤੀ ਕਰਦੇ ਰਹੇ ਨੇ।
ਨਹਾਉਂਦਾ ਧੋਂਦਾ ਤਾਂ ਚੱਲ ਲੋਕ ਘੱਟੇ ਤੇ ਪਾਣੀ ਦੀ ਥੋੜ੍ਹੀ ਜਿਹੀ ਕਿੱਲਤ ਹੁੰਦੀ ਸੀ, ਹਨਾ।
ਹਾਂ, ਸਹੀ ਗੱਲ ਆ।
ਹਾਂ, ਆਪਣਾ ਜਾਂਦੇ ਸੀ ਵੀਰੇ, ਰੋਟੀ ਪਾਣੀ ਖਾਂਦੇ ਸੀ, ਤੇ ਫੇਰ ਦੁਬਾਰੇ ਸੱਥ 'ਚ ਇਕੱਠੇ ਹੁੰਦੇ ਸੀ, 11-12 ਵਜੇ ਤੱਕ ਬੈਠੇ ਰਹਿੰਦੇ ਸੀ, ਹਨਾ।
ਉਹਨਾਂ ਲਈ ਕਿਰਤੇ ਸਾਰਾ ਕੁਛ ਸੀ।
ਫਿਰ ਟੈਨਸ਼ਨ ਮਨ 'ਚ ਸਾਲੀ ਕਿੱਥੋਂ ਆ ਜਾਊਗੀ, ਹਨਾ?
ਕੰਮ 'ਚ ਮਨ ਲੱਗੇ ਰਹਿੰਦੇ ਸੀ। ਹੁਣ ਕਣਕ ਆ, ਕਪੈਨ ਆਉਂਦੀ ਆ, 2 ਘੰਟੇ 'ਚ ਕਿੱਲਾ ਘੰਟੇ 'ਚ ਵੱਢ ਕੇ ਮਾਰਦੀ ਆ, ਖੜੀ ਕਣਕ ਆ ਵਧੀਆ।
ਹਾਂ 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 ਵੀਰੇ, ਉਹ ਵੀ ਆਪਾਂ ਨੂੰ ਐ ਲੱਗਦਾ ਵੀ ਇਹਦਾ ਕਟਰ ਹੋਰ ਵੱਡਾ ਹੋਵੇ ਵੀ ਛੇਤੀ ਵੱਢ ਕੇ ਪਰਾਂ ਜਾਈਏ।
ਹਾਂ ਹਾਂ, ਉਦੋਂ ਵੀ ਵੱਡੇ ਭਾਲਦੇ ਆ। ਹੁਣ ਰੀਪਰ ਦੀ ਪਹਿਲਾਂ ਆਹ 54 ਇੰਚੀ 56 ਇੰਚੀ ਦੀ, ਹੁਣ ਗਾਹਾਂ ਗਾਹਾਂ ਵੱਡੇ ਭਾਲਦੇ ਆ।
ਹਾਂ ਹਾਂ, ਵੱਡੇ, ਕਿਉਂਕਿ ਕੰਮ ਲੋਕਾਂ ਨੂੰ ਐ ਵੀ ਛੇਤੀ ਨਿਬੜੇ, ਛੇਤੀ ਹੀ ਵਿਹਲੇ ਹੋਈਏ। ਵੀਰੇ ਵਿਹਲੇ ਰਹਿਣ ਦੀ ਆਦਤ ਪੈ ਗਈ ਤਾਂ ਡਿਪਰੈਸ਼ਨ ਆ।
ਹਾਂ, ਤੇ ਹੁਣ ਆਪਣੇ ਮਤਲਬ ਖੇਤ ਜਾਂ ਕਪੈਨ ਲੱਗਣੀ ਹੁੰਦੀ ਆ, ਉਹ ਵੀ ਔਖਾ ਲੱਗਦਾ।
ਹੂੰ
ਤੀਵੀਆਂ ਨੂੰ ਕਪੈਨ ਵਾਲੇ ਡਰਾਈਵਰਾਂ ਦੀ ਰੋਟੀ ਕਰਨੀ ਵੀ ਔਖੀ ਲੱਗਦੀ ਆ।
ਹੂੰ ਹੂੰ
ਅੱਗੇ ਇੰਨੇ ਇੰਨੇ ਦੇਖੋ ਇੱਕ ਦੂਜੇ ਨਾਲ ਵਿੜੀ ਕਰਦੇ ਸੀ ਲੋਕ।
ਵੀਰੇ ਮੈਂ ਦੇਖਿਆ ਮੰਮੀ ਐਡਾ ਤਿੰਨ ਟਾਈਮ ਇੰਨਾ ਇੰਨਾ ਥੱਬਾ ਲਾਉਂਦੀ ਰੋਟੀਆਂ ਦਾ, ਬੰਦੇ ਲੱਗੇ ਹੁੰਦੇ ਸੀ, ਹਨਾ। ਐਂ ਇੱਕ ਬੁੜੀਆਂ ਕੰਮ ਕਰਦੀਆਂ ਸੀ ਜਦ।
ਹਾਂ, ਅੱਜ ਕੱਲ੍ਹ ਦੀਆਂ ਕੁੜੀਆਂ ਦਾ ਤਾਂ ਕੰਮ ਹੀ ਨਹੀਂ ਹੁੰਦਾ।
ਲੈ ਅੱਜ ਕੱਲ ਕਿੱਥੇ।
ਫਿਰ ਕਹਿੰਦੇ ਸਾਨੂੰ ਡਿਪਰੈਸ਼ਨ ਹੋ ਗਿਆ।
ਹਾਂ
ਜਦ ਆਪਣਾ ਮਨ ਆ ਜਿਹੜਾ ਉਹ ਆਪਾਂ ਸਾਰਾ ਦਿਨ ਮੋਬਾਇਲ 'ਚ ਵਾੜ ਰੱਖਣਾ, ਸਾਰਾ ਦਿਨ ਬੇਫਾਲਤੂ ਦੀਆਂ ਟੈਨਸ਼ਨਾਂ 'ਚ ਵੀ ਸਾਡੇ ਕੋਲ ਤਾਂ ਆਹ ਨਹੀਂ, ਸਾਡੇ ਕੋਲ ਆਹ ਹੋਵੇ, ਆਪਾਂ ਲੋੜ ਤੋਂ ਵੱਧ ਖਰਚੇ ਕਰ ਲਏ।
ਹੂੰ ਟੈਨਸ਼ਨ ਆ। ਹਾਂ, ਆਪਣੀ ਕਾਮਨਾ ਪਤਾ ਕਿਉਂ ਵੱਧਦੀ ਆ?
ਹੂੰ।
ਕਿਉਂਕਿ ਆਪਾਂ ਫੋਨ 'ਚ ਦੇਖੀ ਜਾਂਦੇ ਆ ਵੀ ਹਾਂ ਉਹ ਇਹਦੇ ਕੋਲ ਆਏ, ਉਹ ਰੀਅਲ ਲਾਈਫ ਹੁੰਦੀ ਆ ਉਹਨਾਂ ਦੀ।
ਹਾਂ ਹਾਂ।
ਇੱਕ ਹੋਰ ਗੱਲ ਸੱਚ, ਇਹ ਮੁੱਦੇ ਤੋਂ ਥੋੜੀ ਜਿਹੀ ਡਿਪਰੈਸ਼ਨ ਵਾਲੇ ਤੋਂ ਮੈਂ ਅੱਡ ਹਟ ਕੇ ਦੱਸਦਾ।
ਹੂੰ
ਤੇ ਇਹ ਜਿਹੜੇ ਬਲੌਗਰ ਹੁੰਦੇ ਨੇ ਨਾ, ਇਹ ਡੁਪਲੀਕੇਟ ਲਾਈਫ 'ਚ ਹੁੰਦੇ ਨੇ।
ਹੂੰ।
ਇਹਦੇ 'ਚ ਵੀਰੇ ਆਪਣੀ ਫੈਮਿਲੀ 'ਚ ਬਹੁਤ ਇਫੈਕਟ ਪੈਂਦਾ ਹੈ, ਹਨਾ, ਤਲਾਕ ਹੁੰਦੇ ਨੇ ਇਹਦੇ ਨਾਲ।
ਹਾਂ ਹਾਂ, ਦੁੱਖ ਦਿਖਾਉਂਦੇ ਹੀ ਨਹੀਂ ਪਤੰਦਰ ਜ਼ਿੰਦਗੀ 'ਚ।
ਹਾਂ, ਉਹ ਘਰ ਵਾਲੀ ਆਪਣੀ ਵਾਈਫ ਆਪਾਂ ਤੋਂ ਇਹ ਆਸ ਰੱਖਦੀ ਆ ਵੀ ਹਾਂ ਮੈਨੂੰ ਇੰਨਾ ਫਨ ਮਤਲਬ ਕਰਾਉਣ ਵਾਲਾ ਕਿਉਂ ਨਹੀਂ ਬੰਦਾ ਮਿਲਿਆ।
ਹਾਂ ਹਾਂ, ਉਹ ਦੇਖੋ ਬਲੌਗ ਹੁੰਦਾ 10-15 ਮਿੰਟ ਦਾ, ਠੀਕ ਆ, ਉਹ 'ਚ ਉਹ ਦਿਖਾਉਂਦੇ ਆ, ਪਤਾ ਨਹੀਂ ਲੈਂਦੇ ਆ, ਪਤਾ ਨਹੀਂ ਕੁਛ ਨਾ, ਉਹੀ ਮਾਲ 'ਚ ਫਿਰੀ ਜਾਂਦੇ, ਜਾ ਕੇ ਬਣਾ ਲਿਆ ਕੰਟੈਂਟ।
ਹਾਂ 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 ਹਾਂ, ਸ਼ਾਪਿੰਗਾਂ ਕਰ ਲਈਆਂ ਜੀ, ਇਹ ਵੋ।
ਉਹ ਆਪਣੇ ਲੋਕ ਉਹੀ ਸੋਚੀ ਜਾਂਦੇ ਆ, 80-90% ਦੁਨੀਆ ਤਾਂ ਇਹਨਾਂ ਨੇ ਕੰਮ ਲਈ ਕਰਤੀ।
ਹਾਂ ਵੀਰੇ, ਬਲੌਗਰਾਂ ਨੇ ਕਰੀ ਆ। ਮੈਂ ਕਹਿੰਦਾ ਇਹਨਾਂ ਦਾ ਟਰੱਕ ਭਰ ਕੇ ਨਾ ਉਹ ਮੈਕਸੀਕੋ ਵਾਲੇ ਬਾਰਡਰ ਤੇ ਲਾਉਣ ਜਾ ਕੇ ਇਹਨਾਂ ਨੂੰ।
ਸਹੀ ਗੱਲ ਆ। ਯਾਰ ਫੇਕ ਲਾਈਫ ਵਾਲੀ ਦਿਖਾਉਂਦੇ ਆ ਉਹਨਾਂ ਨੂੰ, ਜਿੰਨਾ ਕਿ ਸੋਸ਼ਲ ਮੀਡੀਆ ਤੋਂ ਪੈਸਾ ਬਣਦਾ ਬਣਦਾ ਵੀ ਬਹੁਤ ਆ ਪਤੰਦਰਾਂ ਨੂੰ, ਬਲੌਗਰਾਂ ਨੂੰ ਤਾਂ, ਉਹਨਾਂ ਤਾਂ ਆਪਾਂ ਨੂੰ ਨਹੀਂ ਬਣਦਾ ਹੈਗਾ।
ਗੰਦ ਪਾ ਰੱਖਿਆ ਯਾਰ, ਸਿੱਧੀ ਗੱਲ ਆ। ਹਾਂ ਹਾਂ, ਬਣਦਾ ਬਹੁਤ ਆ ਵੀਰੇ, ਬਹੁਤ ਬਣਦਾ। ਲੈ
ਆਪਾਂ ਹੁਣ 2 ਦਿਨ ਚ ਸ਼ਾਰਟ ਮੂਵੀ ਬਣਾਉਂਦੇ ਆ, ਇੱਕ ਦਿਨ ਉਹਨੂੰ ਐਡੀਟਿੰਗ ਤੇ ਲੱਗਦਾ, ਹੋਰ ਸਾਰਾ ਕੁਛ ਲੱਲਾ ਭੱਬਾ ਥੰਬਨੇ ਲੱਡ ਬਣਦੀ ਆ।
ਹੂੰ ਹੂੰ ਹੂੰ
ਉਹ ਪਤੰਦਰ 2 ਘੰਟੇ 'ਚ 10-15 ਮਿੰਟ ਦਾ ਬਲੌਗ ਕੁੱਟ ਕੇ ਚਾੜ ਦਿੰਦੇ ਆ, ਰੁਪਈਆ ਇਨਕਮ ਲੱਖਾਂ 'ਚ ਹੋ ਜਾਂਦੀ ਆ।
ਚੜ੍ਹ ਦਿੰਦੇ। ਇਹ ਨਹੀਂ ਪਤਾ, ਫੋਨ ਚੱਕ ਕੇ ਲੈ ਜਾਂਦੇ ਨੇ ਕਮਰੇ 'ਚ, ਇਹ ਨਹੀਂ ਪਤਾ ਵੀ ਅੱਗੇ ਅਗਲਾ ਕਿਹੜੀ ਹਾਲਤ 'ਚ ਹੋਊਗਾ, ਹਨਾ।
ਹਾਂ, ਚਲੋ ਆਪਾਂ ਪਰਸਨਲ ਉਹ ਗੱਲਾਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਣਾਓ ਵਧੀਆ ਗੱਲ ਆ, ਪੈਸਾ ਕਮਾਉਣਾ ਸੋਸ਼ਲ ਮੀਡੀਆ ਦਾ ਯੁੱਗ ਆ।
ਹਾਂ ਚਲੋ ਮਾੜਾ ਨਹੀਂ ਕਹਿੰਦੇ। ਹਾਂ, ਇਹ ਜਾਣੀ ਗਲਤ ਗੱਲ ਆ ਯਾਰ, ਮੈਂ ਕਹੂੰਗਾ ਗਲਤ ਗੱਲ ਆ ਇਹ।
ਹਾਂ ਨਾ, ਗੱਲ ਤਾਂ ਗਲਤ ਹੈ ਵੈਸੇ, ਹੁਣ ਆਪਾਂ ਕੀ ਕਹਿ ਸਕਦੇ।
ਸਾਫ ਸੁਥਰੀਆਂ ਵੀਡੀਓ ਬਣਾਓ ਵਧੀਆ ਨਾ, ਕੋਈ ਸਿੱਖੇ।
ਹਾਂ, ਹੁਣ ਆਪਣੇ ਉਹ ਲੋਕ ਵੀ ਨਹੀਂ ਦੇਖਦੇ ਹੈਗੇ ਸਾਲੇ।
ਹੁਣ ਇੱਕ ਮਿੰਟ ਗੱਲ ਸੁਣ ਯਾਰ ਤੇਜੀ ਮੇਰੀ ਵੀਰੇ, ਇਹ ਹੁਣ ਤਾਂ ਗੰਦ ਪਾਈ ਜਾਂਦੇ ਨੇ, ਇਹ YouTube ਤੇ ਹੀ ਰਹੂਗਾ, ਆਪਣੀ ਅੱਗੇ ਲਾ ਦੂ, ਉਹ ਕੀ ਦੇਖ ਕੇ ਕੀ ਕਰਨਗੇ ਉਹ?
ਹਾਂ ਹਾਂ, ਉਹ ਦੇਖਣਗੇ ਤੇਰਾ ਪਾਪਾ ਵਲੋਗ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਅੱਗੇ ਕੀ ਚੱਲਿਆ ਕਰੂਗਾ। ਉਹ ਤੇਰਾ ਪਾਪਾ ਉਹ ਸੋਸ਼ਲ ਮੀਡੀਆ ਤੇ ਤੇਰੀ ਮੰਮੀ ਦੇਖ,
ਹੂੰ ਹਾਂ ਵੀ ਬਲੌਗ ਬਣਾ ਲਿਆ ਅੱਜ ਭੈਣੇ, ਬਲੌਗ ਬਣਾ ਲਿਆ ਅੱਜ ਤੈਂ ਨਾ ਭੈਣੇ, ਮੈਂ ਥੋੜਾ ਜਿਹਾ ਫੋਨ ਦੀ ਮੈਮਰੀ ਭਰ ਗਈ ਸੀ ਤਾਂ ਨਹੀਂ ਬਣਾਇਆ, ਹਨਾ।
ਅੱਗੇ ਵਾਲਾ ਮਾਹੌਲ ਕੀ ਹੋਣਾ
ਵੀਰੇ ਖਬਰ ਆ ਕੀ ਬਣੂ ਦੁਨੀਆ ਦਾ, ਮੈਨੂੰ ਤਾਂ ਸੋਚ ਸੋਚ ਡਰ ਲੱਗੀ ਜਾਂਦਾ ਯਾਰ।
ਯਾਰ।
ਇੱਕ ਹਾਂ
ਅਸਲ ਵਿੱਚ ਗੱਲ ਪਤਾ ਕੀ ਆ, ਅੱਗੇ ਵਾਲੀ ਲਾਈਫ ਅੱਜ ਵਾਲੀ ਲਾਈਫ ਨਾਲੋਂ ਬਹੁਤ ਜ਼ਿਆਦਾ ਵਧੀਆ ਤੀ।
ਬਹੁਤ ਵੀਰੇ ਬਹੁਤ। ਮੈਂ ਕਈ ਵਾਰ ਸੁੱਤਾ ਪਿਆ ਸੋਚਦਾ ਨਾ ਵੀ ਰੱਬਾ ਤੈਂ ਮੈਨੂੰ ਆਹ ਜਨਮ ਨਾ ਅੱਜ ਤੋਂ 25-30 ਸਾਲ ਪਿੱਛੇ ਦੇ ਦੇਣਾ ਸੀ। ਮੈਨੂੰ ਲਾਈਫ ਇੰਨੀ ਸੋਹਣੀ ਲੱਗਦੀ ਸੀ ਵੀਰੇ।
ਸਹੀ ਗੱਲ ਆ। ਹੂੰ
ਜਦ ਡੈਡੀ ਹੁਣੀ ਤੜਕੇ ਸਵੇਰੇ ਚਾਹ ਪੀ ਕੇ ਆਪਣੇ ਬਾਰ 'ਚ ਉਹ ਚੁਰਸਤਾ ਤੀ, ਮਤਲਬ ਚੌਂਕ ਬਣਿਆ ਹੋਇਆ ਸੀ ਇੱਕ ਤਰ੍ਹਾਂ, ਦਰਵਾਜ਼ਾ ਵੀ, ਤੇ ਉੱਥੇ ਚਲੇ ਜਾਂਦੇ ਬੰਦੇ ਆ 20-20, 25-25 ਜਣੇ ਉੱਥੇ ਬੈਠ ਕੇ ਗੱਲਾਂ ਮਾਰ ਦਿੰਦੇ ਵੀ ਜਿੰਨਾ ਚਿਰ ਖੇਤ ਨਹੀਂ ਤੀ ਜਾਣਾ ਉਹਨਾਂ ਚਿਰ ਬੈਠੇ ਗੱਲਾਂ ਮਾਰੀ ਜਾਂਦੇ ਤੇ ਲੋਕ ਇੱਕ ਦੂਜੇ ਦਾ ਦੁੱਖ।
ਹੂੰ। ਹਾਂ ਹਾਂ, ਚੌਂਕ ਤੀ, ਹਾਂ। ਹੂੰ ਹੂੰ ਹੂੰ।
ਵੀਰੇ ਮੈਂ ਜਾਂਦਾ ਹੁੰਦਾ ਸੀ ਸਕੂਲ, ਮੈਨੂੰ ਐਂ ਜੀ ਕਰਦਾ ਸੀ ਮੈਂ ਸਕੂਲ ਨਾ ਜਾਵਾਂ, ਇਹਨਾਂ ਕੋਲ ਬੈਠਾ ਰਹਾਂ।
ਹਾਂ, ਸਹੀ ਗੱਲ ਆ।
ਮੈਨੂੰ ਐਂ ਤੀ ਮੈਂ ਬੜਾ ਹੋ ਕੇ ਐਵੇਂ ਮਤਲਬ ਫਨ ਕਰੂੰ। ਵੀਰੇ ਉਹ ਗੱਲਾਂ ਖਤਮ ਹੋ ਗਈਆਂ
ਆਪਣੇ ਵਾਲੀ ਪੀੜ੍ਹੀ ਤਾਂ ਖਤਮ ਹੀ ਹੋ ਗਈ ਜਿਹੜੀ ਹੈਗੀ ਤੀ, ਬਾਹਰੇ ਲੰਘ ਗਏ ਆਪਣੇ ਨਾਲ ਦੇ ਜਿਹੜੇ ਹੈਗੇ ਤੀ ਇੱਕ ਦੋ, ਕੁਛ ਨਸ਼ਿਆਂ 'ਚ ਫਸ ਗਏ, ਕੁਛ ਕਿਵੇਂ ਕਿਵੇਂ ਨਾ ਕਿਵੇਂ, ਕੋਈ ਰਿਹਾ ਹੀ ਨਹੀਂ।
ਹਨਾ। ਹਾਂ ਵੀਰੇ, ਬਹੁਤ ਸੋਹਣੀ ਫਨ ਵਾਲੇ। ਮੈਂ ਤੈਨੂੰ ਦੱਸਦਾ ਮੇਰੇ ਚਾਚੇ ਦੀ ਗੱਲ।
ਹੂੰ
ਇੱਕ ਵਾਰ ਭਾਈ ਕੀ ਹੋਇਆ, ਆਪਣੇ ਇੱਕ ਪਿੰਡ ਦਾ ਬੰਦਾ ਸੀ, ਉਹ ਮਖੌਲੀ ਸੀ ਥੋੜਾ ਜਿਹਾ, ਉਹਦੇ ਨਾਲ ਚਾਚਾ ਮੇਰਾ ਰਹਿੰਦਾ ਵੀ ਬਾਹਲਾ ਤੀ।
ਹੂੰ ਹੂੰ ਹੂੰ।
ਉਹ ਲੈ ਗਿਆ ਉਹਨੂੰ, ਕਹਿੰਦਾ ਚੱਲ ਆਪਾਂ ਕੁੜੀ ਕੋਲ ਜਾ ਕੇ ਆਉਣਾ ਵੀ ਮਿਲ ਕੇ ਆਉਣਾ, ਖਾਨੀ ਕੀ ਸੰਧਾਰਾ ਫੜਾ ਕੇ ਆਉਣਾ।
ਹਾਂ ਹਾਂ ਹਾਂ
ਮੇਰਾ ਚਾਚਾ ਥੋੜਾ ਜਿਹਾ ਹੈ ਸਿੱਧਾ ਸਾਦਾ ਵਿਚਾਰਾ, ਦੂਏ ਲੋਟ ਰੋਡ।
ਹਾਂ ਹਾਂ ਹਾਂ, ਸਾਦਾ ਬੰਦਾ। ਹਾਂ
ਹਾਂ, ਉਹ ਭਾਈ ਚਾਚੇ ਨੂੰ ਸਾਈਕਲ ਚਲਾਉਣ ਲਾਤਾ, ਇੱਕ ਤਾਂ ਮੂਹਰਲੀ ਹਵਾ ਚੱਲੇ, ਉਹ ਸਾਈਕਲ ਚਲਾਵੇ ਭਾਈ।
ਹਾਂ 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 ਹਾਂ।
ਆਪ ਜਿਹੜਾ ਬੰਦਾ ਸੀ ਉਹ ਪਿੱਛੇ ਬੈਠਾ ਕੀ ਕਰਿਆ ਕਰੇ, ਉਹਦੇ ਕੋਲੋਂ ਕੱਪੜਾ ਤੇ ਉਹਦੇ ਨਾਲ ਟਾਇਰ ਘੁੱਟ ਲਿਆ ਕਰੇ। ਉਹ ਭਾਈ ਖੜਾ ਹੋ ਜ਼ੋਰ ਮਾਰੇ ਮੇਰਾ ਚਾਚਾ ਮੂਹਰਲੀ ਹਵਾ। ਉਹ ਕਹਿੰਦੇ ਵੀ ਪੋਹ ਦਾ ਮਹੀਨਾ ਦੀ ਕੰਨਾਂ ਥਾਣੀ ਕਰਮੀ ਚੂੰਦੀ ਤੀ ਉਹਦੇ ਜਦੋਂ ਸਾਈਕਲ ਚਲਾਉਂਦੀ। ਹਾਂ, ਇਹੋ ਜਿਹੀਆਂ ਚੌੜਾਂ ਕਰਦੇ ਸੀ ਜਦ ਅੱਗੇ ਮਨ ਸੰਤੁਸ਼ਟ ਰਹਿੰਦੇ ਯਾਰ, ਟੈਨਸ਼ਨ ਕਿੱਥੇ ਵੜ ਜੂਗੀ।
ਹੋਰ ਅੱਜ ਕੱਲ ਕਰ ਲਾ ਚੌੜਾ, ਅਗਲਾ ਡਾਂਗ ਮਾਰ ਕੇ ਸਿਰ ਪਾੜ ਦੂ।
ਡਾਂਗ ਮਾਰੂ ਅਗਲਾ ਕਹੂ ਚੱਲ ਓਏ ਸਾਲਿਆ।
ਜਾਂਦਾ ਹੀ ਨਹੀਂ ਪਹਿਲੀ ਗੱਲ ਤਾਂ ਕੋਈ ਕਿਸੇ ਨਾਲ।
ਹਾਂ, ਸਹੀ ਗੱਲ ਆ ਨਾ।
ਹੁਣ ਦੇਖ, ਏਸੀ ਆ ਗਏ, ਮੋਬਾਈਲ ਆ ਗਏ, ਮੋਟਰਸਾਈਕਲ ਆ ਗਏ, ਇਹ ਚੀਜ਼ਾਂ ਨੇ ਟੈਨਸ਼ਨਾਂ ਵਧਾਤੀਆਂ ਬਿੱਲੇ।
ਹਾਂ, ਵਧਾਤੀਆਂ ਵੀਰੇ, ਵਧਾਤੀਆਂ।
ਏਸੀਆਂ ਦੇ ਬਿੱਲ ਭਰਨੇ ਪੈਂਦੇ ਨੇ, ਮੋਟਰਸਾਈਕਲਾਂ 'ਚ ਤੇਲ ਪਵਾਉਣਾ ਪੈਂਦਾ, ਗੱਡੀਆਂ 'ਚ ਤੇਲ ਪਵਾਉਣਾ ਪੈਂਦਾ, ਆ ਜਿਹੜੇ ਫਾਸਟੈਗ ਜੇ ਅੱਡ ਹੋ ਗਏ, ਕਾਗਜ਼ ਪੱਤਰਾਂ ਦਾ ਖਰਚਾ ਅੱਡ।
ਪਹਿਲਾਂ ਦੱਸ।
ਅੱਗੇ ਆਹ ਚੀਜ਼ਾਂ ਦੇ ਨਾ ਗੱਡੀ ਦਾ ਖਰਚਾ ਤੀ, ਨਾ ਤੇਲ ਦਾ ਖਰਚਾ ਤੀ, ਨਾ ਉਹਨਾਂ ਦੇ ਕਾਗਜ਼ ਪੱਤਰਾਂ ਦਾ ਖਰਚਾ ਤੀ, ਨਾ ਕਿਤੇ ਆਉਣ ਜਾਣ ਦਾ ਖਰਚਾ ਤੀ।
ਹਾਂ, ਆਪਣੇ ਬਜ਼ੁਰਗਾਂ ਨੂੰ ਟੈਨਸ਼ਨਾਂ ਹੀ,
ਜੇ ਕਿਤੇ ਜਾਂਦੇ ਦੀ ਕਿਸੇ ਦੇ ਮਰੇ ਖਪੇ ਤੇ ਹੀ ਜਾਂਦੇ ਤੀ।
ਹਾਂ ਟੈਨਸ਼ਨਾਂ ਨਹੀਂ ਤੇ ਆਪਣੇ ਬੁੜਿਆਂ ਨੂੰ ਜਮਾ ਵੀ ਵੀਰੇ। ਆਪਣੇ ਬਜ਼ੁਰਗਾਂ ਨੂੰ ਬਹੁਤ ਸੋਹਣੀ ਲਾਈਫ ਕੱਟੀ ਆ ਉਹਨਾਂ ਨੇ।
ਹਾਂ।
ਪਤਾ ਕਿਉਂ?
ਹੂੰ
ਦੇਖ, ਲਿਆਉਣਾ ਨਹੀਂ ਤੀ ਕੁਛ, ਦੁੱਧ ਘਰ ਦਾ, ਘਿਓ ਘਰ ਦਾ, ਪਨੀਰ ਘਰ ਦਾ, ਆਪਣਾ ਦਾਲਾਂ ਸਬਜ਼ੀਆਂ ਖੇਤਾਂ 'ਚ ਹੋ ਜਾਂਦੀਆਂ ਤੀ।
ਹੂੰ।
ਇੱਕ ਕੱਲੀ ਚਾਹ ਪੱਤੀ ਮੁੱਲ ਲੈਂਦੇ ਤੇ ਮੈਨੂੰ ਲੱਗਦਾ ਕਿ ਨੂਣ, ਹਨਾ, ਕੁਛ ਵੀ ਲੈਣ ਦੀ ਲੋੜ ਨਹੀਂ ਤੀ ਵੀਰੇ।
ਸਾਰੀਆਂ ਹੀ ਕਰਦਾ ਹੁੰਦਾ ਸੀ। ਹਾਂ, ਸਹੀ ਗੱਲ ਆ। ਮਿੱਠਾ ਕਰਦਾ ਹੁੰਦਾ ਸੀ, ਘਲਾੜੀਆਂ ਚੱਲਦੀਆਂ ਤੀਆਂ।
ਮਿੱਠਾ ਘਰ ਦਾ, ਕਲਾੜੀਆਂ ਚੱਲੀ ਜਾਂਦੀਆਂ ਤੀ, ਹਨਾ, ਸਾਰਾ ਕੁਝ ਘਰ ਦਾ ਸੀ ਵੀਰੇ।
ਹੋਰ
ਮੈਂ ਕਹਿਣਾ ਕੋਈ ਟੈਨਸ਼ਨ ਹੈ? ਉਹ ਟੈਨਸ਼ਨ ਲੈਂਦੇ ਉਹਨਾਂ ਨੇ ਯਾਰ, ਆਪਣੇ ਖਰਚੇ ਕੰਟਰੋਲ 'ਚ ਰੱਖੇ ਦੀ।
ਖਰਚਾ ਹੈ ਉਹ ਨਹੀਂ ਸੀ ਕੋਈ।
ਜਿੰਨੀ ਕੁ ਚਾਦਰ ਤੇ ਉਹਨੇ ਕੁ ਉਹਨਾਂ ਨੇ ਪੈਰ ਪਸਾਰੇ ਹੋਏ ਤੇ ਨਾ ਤਾਂ ਕੋਈ ਐਡਾ ਵਿਆਹ ਦਾ ਤੀ ਵੀ ਹਾਂ ਵਿਆਹ ਪੈਲਸਾਂ 'ਚ ਕਰਦੇ ਤੇ ਜਾਂ ਆਪਣਾ ਟੈਂਟ ਟੁੰਟ ਲਾ ਲੈਂਦੇ ਤੇ ਉੱਥੇ ਹੀ ਖਵਾ ਕੇ ਬਰਾਤ ਨੂੰ।
ਹਾਂ। ਹੂੰ।
ਨਾਲੇ ਵੀਰੇ ਜੀ ਬਹੁਤ ਲੱਗਦਾ ਸੀ ਉਹ ਦਿਨਾਂ 'ਚ ਮੇਲ ਗੇਲ। ਹੁਣ ਅੱਜ ਕੱਲ੍ਹ ਕਿਹੜਾ ਮੇਲ ਗੇਲ ਹੁੰਦਾ ਵੀਰੇ? ਰਾਤ ਨੂੰ ਡੀਜੇ ਜੇ ਲਾ ਕੇ ਦੋ ਚਾਰ ਲਗਾੜੇ ਯਾਰ ਆ ਜਾਂਦੇ ਨੇ ਆਪਣੇ, ਦਾਰੂ ਪੀ ਕੇ ਕੂਕਾਂ ਮਾਰ ਜਾਂਦੇ ਨੇ, ਦੂਏ ਦਿਨ ਨੂੰ ਆਨੰਦ ਕਾਰਜ ਹੋ ਜਾਂਦੇ ਨੇ, ਮੁੰਡਾ ਤੜਕੇ ਸਿਰ ਦੁਖਦੇ ਦੀ ਗੋਲੀ ਲੈ ਕੇ ਫੇਰ ਸ਼ੇਰਵਾਨੀ ਪਾਉਂਦਾ, ਹਨਾ।
<laughs> ਗੱਲ ਸਹੀ ਹੈ ਤੇਰੀ।
ਨਾਲੇ ਇੱਕ ਗੱਲ, ਹੁਣ ਲੋਕ ਲੋਕਾਂ ਨਾਲ ਵਿਚਰਦੇ ਹੀ ਨਹੀਂ ਹੈਗੇ।
ਵਿਚਰਦੇ ਨਹੀਂ ਵੀਰੇ।
ਅੱਗੇ ਬੁੜੇ ਇਕੱਠੇ ਹੁੰਦੇ ਸੀ, ਇਕੱਠੇ ਹੋ ਕੇ ਵਾਢੀਆਂ ਕਰਦੇ ਸੀ।
ਹੂੰ ਹਾਂ।
ਅੱਜ ਕੱਲ੍ਹ ਇਕੱਲਾ ਬੰਦਾ ਹੁੰਦਾ, ਕਪੈਨ ਵਾਲੇ ਦੀ ਰੋਟੀ ਢਾਉਂਦਾ, ਜਾਨੂੰ ਕਣਕ ਵੱਢੀ ਜਾਂਦੀ ਆ।
ਹੂੰ ਹੂੰ ਜਾਨੂੰ ਕਣਕ ਵੱਢੀ ਜਾਂਦੀ।
ਅੱਗੇ ਇੰਨੇ ਇੰਨੇ ਬੰਦੇ ਇਕੱਠੇ ਹੁੰਦੇ ਸੀ, ਇੰਨਾ ਚਾਅ ਹੁੰਦਾ ਸੀ ਹਾੜੀ ਦਾ।
ਹਾਂ ਵੀ ਹਾੜੀ ਵੱਢਾਂਗੇ ਹੁਣ ਵੀਰੇ, ਸ਼ਰਤਾਂ ਲਾ ਲਾ ਕੇ ਕਿਆਰੇ ਪੂਰੇ।
ਹਾਂ ਹਾਂ, ਸੱਚ ਇਹ ਗੱਲ ਆਪਣੇ ਬਾਪੂ ਨਹੀਂ ਦੱਸਦੇ ਹੁੰਦੇ ਸੀ ਵੀ ਸ਼ਰਤ ਲਾ ਕੇ ਵੱਢਦੇ ਸੀ ਵੀ ਦੇਖਦੇ ਆ ਕਿਹੜਾ, ਬੋਤਲ ਦੀ ਸ਼ਰਤ ਲਾ ਲੈਂਦੇ ਸੀ ਪੱਟੂ, ਵੀ ਜਿਹੜਾ ਪਹਿਲਾਂ ਵੱਢੂ ਉਹ ਬੋਤਲ।
ਹਾਂ। ਹੂੰ ਕਿਹੜਾ ਪਹਿਲਾਂ ਵੱਢੂ। ਹਾਂ, ਜਿਹੜਾ ਜਿਹੜਾ ਗੈਲੋ ਰਹਿ ਜਾਂਦਾ ਸੀ ਨਾ, ਜਿਹੜਾ ਤਾਂ ਵਿਚਾਰਾ ਊਂ ਹੌਲੀ ਵੱਢਦਾ ਸੀ, ਵੱਢੀ ਨਹੀਂ ਤੀ ਜਾਂਦੀ, ਜਿਹਦੀ ਪਹਿਲਾਂ ਵੱਢੀ ਜਾਂਦੀ ਤੀ ਉਹ ਕਿਆਰਾ ਵਢਾ ਦਿੰਦੇ ਤੇ ਜਿਹੜਾ ਤੇਰੇ ਮੇਰੇ ਵਰਗਾ ਜਿਹਦੀ ਲੱਤਾਂ ਦੁਖਣ ਲੱਗ ਜਾਂਦੀ, ਵਿੱਚ ਦੀ ਖੜਾ ਹੋਣ ਲੱਗ ਜਾਂਦਾ ਤੀ, ਉਹਦੀ ਨਹੀਂ ਤੀ ਵਢਾਉਂਦੇ।
ਹਾਂ ਹਾਂ ਉਹ ਹਾਂ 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 ਹਾਂ।
ਉਹ ਕਹਿੰਦੇ ਵੀ ਆਪ ਚੱਲ ਸਾਲਾ ਤੂੰ ਮਸ਼ਕਰੀਆਂ ਕਰਦਾ ਹਨਾ।
ਕੇਰਾਂ ਦੀ ਗੱਲ ਸੁਣ, ਆ ਪਤਾ ਨਹੀਂ ਕੌਣ ਦੱਸਦਾ ਸੀ, ਥੋੜੇ ਕੁ ਦਿਨ ਪਹਿਲਾਂ ਦੀ ਗੱਲ, ਸ਼ਾਇਦ ਤੂੰ ਮੇਰੇ ਨਾਲ ਸੀ।
ਹਾਂ।
ਕੇਰਾਂ ਆਪਣੇ ਪਿੰਡ ਦੇ ਇਕੱਠੇ ਹੋ ਕੇ ਕਿਤੇ ਮਤਲਬ ਕਿ ਜਾਂਦੇ ਹੁੰਦੇ ਸੀ ਨਾ ਵਾਢੀ ਕਰਨ ਬਾਗੇ, ਉਧਰੋਂ ਗਾਹਾਂ ਦੂਏ ਦੂਏ ਆਏ ਵੇ ਤੀ ਕਿਸੇ ਹੋਰ ਦੇ, ਉਹਨਾਂ ਨਾਲ ਮੁਕਾਬਲਾ ਕਰ ਲਿਆ ਪਤੰਦਰਾਂ ਨੇ।
ਹੂੰ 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 ਵੀਰੇ ਰਿਸ਼ਤੇਦਾਰੀਆਂ 'ਚ ਵੀ। ਹਾਂ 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 ਹਾਂ
ਉਹ ਵੱਢਣ ਛੇਤੀ, ਆਪਣੇ ਵਾਲੇ ਵੱਢਣ ਹੌਲੀ।
ਹਾਂ।
ਪਤਾ ਨਹੀਂ ਤੇਰਾ ਚਾਚਾ ਪਤਾ ਨਹੀਂ ਕਿਹੜਾ ਕਹਿੰਦਾ, ਹਾਂ ਅਮਰੀਕ ਖਾਨੀ ਪਤਾ ਨਹੀਂ ਕਿਹੜਾ, ਉਹ ਕਹਿੰਦਾ ਅਸੀਂ ਉਹਨੂੰ ਮੱਲਕ ਦੇ ਨੇ ਗਾਹਾਂ ਭੇਜਿਆ ਵੀ ਜਦ ਅਸੀਂ ਰੋਟੀ ਖਾਣ ਲੱਗੇ ਉਹ ਵੀ ਬਹਿ ਗਏ, ਅਸੀਂ ਵੀ ਬਹਿ ਗਏ ਵੀ।
ਮਰੀਕ। ਹਾਂ ਹਾਂ ਹਾਂ, ਕਣਕ 'ਚ ਲੇਟੇ ਆਇਆ। ਮੈਨੂੰ ਪਤਾ ਇਹ ਗੱਲ ਦਾ। ਕਹਿੰਦਾ ਮੈਂ ਇੱਧਰ ਨੂੰ ਲੇਟ ਮਾਰਿਆ ਕਰ, ਇੱਧਰ ਨੂੰ ਲੇਟ ਵੀ ਖੰਡਿਆ ਤੀ ਕਣਕ ਮੱਧ ਤੀ ਵੀ ਵੱਢੀ ਨਾ ਜਾਵੇ ਉਹਨਾਂ ਤੋਂ।
ਹਾਂ ਵੀ ਕਣਕ ਖੜੀ ਕਣਕ ਤੀ ਵੀ ਐ ਲਟਿਆਤੀ ਲਿਟ ਲਿਟ ਵੀ ਉਹਨਾਂ ਨਾਲੋਂ ਅਸੀਂ ਮੂਹਰੇ ਨਿਕਲ ਜੀਏ।
ਕਹਿੰਦਾ ਪਤਲੇ ਪਤਲੇ ਤੇ, ਕਹਿੰਦਾ ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ। ਕਹਿੰਦਾ ਵੀ ਭਾਈ ਫੇਰ ਕੀ ਹੋਇਆ, ਉਹ ਪਤਲੇ, ਕਹਿੰਦਾ ਉਹਨਾਂ ਨੇ ਫੇਰ ਸਾਲਿਆਂ ਨੇ ਕਿਹਾ ਸਾਤੋਂ ਮੂਰੇ ਦੀ ਲਾਤਾ। ਕਹਿੰਦਾ ਵੱਢ ਬੁੱਢ ਕੇ ਸਾਡੀ ਬੱਸ ਕਰਾ ਕੇ ਕਹਿੰਦੇ ਨੇ ਵੀ ਆਥਣ ਸਾਡੇ ਨਾਲ ਘੋਲੋ। ਸਹੀ ਗੱਲ ਆ। ਪਤਾ ਨਹੀਂ ਪਤੰਦਰਾ ਕੀ ਡੋਕਿਆ ਵਾ ਉਹਦੀ।
ਆਹ ਚਲਾਲੇ ਪਿੰਡ ਕੋਲ ਦੀ ਗੱਲ ਆ, ਖਾਨੀ ਪਤਾ ਨਹੀਂ ਕਿਹੜੇ ਪਿੰਡ ਗਏ ਸੀ।
ਹਾਂ ਆਹੋ ਵੀਰੇ, ਅੱਗੇ ਪਤਾ ਕੀ, ਅੱਗੇ ਚੱਲ ਨਸ਼ੇ ਦੀ ਵੀ ਗੱਲ ਕਰਦਾ, ਅੱਗੇ ਨਸ਼ਾ ਵੀ ਟਾਮਾ ਸ਼ਰਾਬ ਹੁੰਦੀ ਸੀ ਘਰ ਦੀ ਕੱਢ ਲੈਂਦੇ ਤੇ ਆਥਣ ਵੱਢ ਕੇ ਪੈਗ ਪੈਗ ਲਾ ਕੇ ਆਪਣਾ ਸੌਂ।
ਹਾਂ ਹਾਂ, ਲਿਮਟ ਚ ਪੀਂਦੇ ਸੀ।
ਲਿਮਟ 'ਚ ਕੋਈ ਫੀਮ ਫੂਮ ਬਿਰਲਾ ਖਾਂਦਾ ਹੁੰਦਾ ਸੀ ਪਿੰਡ 'ਚ, ਕੋਈ ਫੀਮ ਕੋਈ ਬਿਰਲਾ ਬਿਰਲਾ ਹਨਾ।
ਹਾਂ, ਫੀਮ ਤਾਂ ਚੱਲ ਬਿਰਲਾ ਹੀ ਖਾਂਦਾ ਹੁੰਦਾ ਸੀ। ਹਾਂ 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 ਹਾਂ, ਸਹੀ ਗੱਲ।
ਬੁੜਿਆਂ ਕੋਲ ਹੁੰਦੀ ਜ਼ਰੂਰ ਤੀ ਪਰ ਖਾਂਦੇ ਨਹੀਂ ਤੇ ਲਾਉਂਦੇ ਨਹੀਂ ਤੇ, ਉਹ ਸਮਝਦਾਰ ਤੇ ਹਨਾ। ਅੱਜ ਕੱਲ ਕੀ ਯਾਰ ਚਿੱਟੇ ਤੋਂ ਬਿਨਾਂ ਮੈਨੂੰ ਯਾਰ ਸੋਚ ਸੋਚ ਕੇ ਮੈਂ ਹੈਰਾਨ ਹੁੰਨਾ ਵੀ ਪੰਜਾਬ ਕਿੱਥੇ ਤੋਂ ਕਿੱਧਰ ਨੂੰ ਜਾ ਰਿਹਾ।
ਅੱਜ ਕੱਲ ਤਾਂ ਆਪਾਂ ਇੱਕ ਉਹ ਪੀੜ੍ਹੀ ਆ, ਆਪਾਂ ਨੇ ਸਾਰਾ ਕੁਝ ਦੇਖ ਲਿਆ, ਆਪਾਂ ਨੇ ਉਹ ਸਮਾਂ ਵੀ ਦੇਖਿਆ ਆ।
ਹਾਂ ਹਾਂ।
ਹੁਣ ਜਿਹੜੀ ਨੌਜਵਾਨੀ ਬਰਬਾਦ ਹੋ ਰਹੀ ਆ ਬੇਫਾਲਤੂ ਨਸ਼ਾ, ਬਸ ਐਂ ਕਰਨ ਨੂੰ ਫੁਕਰੀ 'ਚ ਨਸ਼ਾ ਕਰੀ ਜਾਂਦੇ ਆ, ਫੁਕਰੀ 'ਚ ਲੜਾਈਆਂ ਲੜੀ ਜਾਂਦੇ ਆ।
ਹੂੰ ਹੋ ਗਰੀਬ Show off.
ਅੱਗੇ ਕੋਈ ਲੜਦਾ ਹੀ ਨਹੀਂ ਸੀ ਕਿਸੇ ਨਾਲ।
ਕੋਈ ਵੀ ਨਹੀਂ ਤੇ ਲੜਦਾ।
ਆਪਾਂ ਸਕੂਲਾਂ 'ਚ ਪੜ੍ਹਦੇ ਸੀ, ਆਪਣੀ ਜੇ ਕਿਸੇ ਨਾਲ ਲੜਾਈ ਪੈ ਜਾਂਦੀ ਸੀ ਦੂਏ ਤੀਏ ਦਿਨ ਬੋਲਣ ਲੱਗ ਜਾਂਦੀ।
ਬੋਲਣ ਲੱਗ।
ਅੱਜ ਕੱਲ੍ਹ ਜੇ ਲੜਾਈ ਪੈ ਜੇ ਮੁੰਡਿਆਂ ਖੁੰਡਿਆਂ ਦੀ, ਉਹ ਬੈਰ ਪਤਾ ਨਹੀਂ ਕਿੱਥੇ ਕੁ ਤੱਕ ਜਾਂਦਾ।
ਮੈਂ ਕਹਿੰਦਾ ਵੀਰੇ ਪਿਸਤੌਲ ਲਿਆਉਂਦੇ ਨੇ ਕਿੱਧਰੋਂ ਹੀ।
ਪਿਸਤੌਲ ਕੀ ਟਾਈਮ ਪੈਂਦੇ ਨੇ, ਜੇ ਟੱਕਰ ਜਾਣ ਫੇਰ ਲੜਾਈ, ਜੇ ਉਧਰੋਂ ਉਹਦੇ ਹੱਥੇ ਆ ਗਿਆ ਉਹ ਲੜਾਈ, ਉਹ ਕੁੱਟ ਦਿੰਦਾ, ਕਦੇ ਉਹ ਕੁੱਟ ਦਿੰਦਾ।
ਹਾਂ ਫੇਰ ਲੜਾਈ। ਅੱਗੇ ਲੜਾਈ ਤੀ ਡਾਂਗ ਸੋਟੇ ਦੀ, ਹੁਣ ਸਾਲੀ ਹੋ ਗਈ ਵੀਰੇ ਰਫਲਾਂ ਰੁਫਲਾਂ ਦੀ ਹਨਾ।
ਹਾਂ, ਗੋਲੀਆਂ ਦੀ।
ਇਹ ਗੱਲ ਗਲਤ ਯਾਰ ਹੁਣ।
ਅਸਲਾ ਅੱਗੇ ਕੰਮ ਲਈ ਹੁੰਦਾ ਸੀ ਵੀ ਵਿਰੋਧੀ ਲਈ, ਜੇ ਕੋਈ ਚੜ੍ਹ ਕੇ ਆਵੇ ਆਪਣੀ ਸੇਫਟੀ ਵਾ।
ਹਾਂ। ਹੂੰ ਹੂੰ ਸੇਫਟੀ ਲਈ, ਸੈਲਫ ਡਿਫੈਂਸ।
ਅੱਗੇ ਮੈਂ ਕਹਿੰਦਾ ਲੋਕ ਕਹਿੰਦੇ ਨੇ ਵੀ ਪੜ੍ਹ ਕੇ ਸਮਝਦਾਰ ਬਣਦੇ, ਮੈਂ ਕਹਿੰਦਾ ਅਨਪੜ੍ਹ ਸਮਝਦਾਰ ਤੀ ਬਾਈ।
ਅਨਪੜ੍ਹ ਵੀਰੇ ਬਹੁਤ, ਉਹਨਾਂ ਨੇ ਨਿਚੋੜ ਕੱਢਿਆ ਹੋਇਆ ਤੀ ਜ਼ਿੰਦਗੀ ਦਾ ਵੀਰੇ।
ਹੁਣ ਆਪਾਂ ਉਰੇ ਬੈਠੇ ਹਾਂ, ਆਪਾਂ ਗੱਲਾਂ ਕਰਦੇ ਹਾਂ, ਆਪਾਂ ਉਹਨਾਂ ਕੁਛ ਪੜ੍ਹ ਕੇ ਨਹੀਂ ਸਿੱਖਿਆ ਜਿੰਨਾ ਜ਼ਿੰਦਗੀ 'ਚ ਹੜ ਕੇ ਸਿੱਖਿਆ।
ਹੂੰ ਹੜ ਕੇ ਸਿੱਖਿਆ ਵੀਰੇ, ਸਹੀ।
ਉਹ ਹੜੇ ਹੋਏ ਲੋਕ ਤੀ।
ਹੂੰ ਪਤਾ ਕਿਵੇਂ ਦੀ ਆ, ਹਾਂ।
ਪਤਾ ਦੀ ਉਹਨਾਂ ਨੂੰ ਵੀ ਦੁਨੀਆਦਾਰੀ ਕਿਵੇਂ ਦੀ ਆ, ਕਿਵੇਂ ਦੀ ਨਹੀਂ। ਅੱਗੇ ਦੇਖ, ਨਾ ਮੋਟਰਸਾਈਕਲ ਹੁੰਦੇ ਦੀ, ਨਾ ਗੱਡੀਆਂ ਦੀਆਂ, ਨਾ ਟਰੈਕਟਰ ਦੀ।
ਹੂੰ
ਟਰੈਕਟਰ ਚੱਲ ਟਾਮੇ ਟਾਲੇ ਹੁੰਦਾ ਸੀ, ਉਹ ਕੰਮ ਲਈ ਵਰਤਿਆ ਜਾਂਦਾ ਸੀ।
ਹੂੰ। ਕੰਮ ਲਈ, ਕੰਮ ਲਈ।
ਹੁਣ ਗੱਡੀ ਆ, ਮੋਟਰਸਾਈਕਲ। ਹੁਣ ਆਪਾਂ ਵਾਲੀਬਾਲ ਖੇਡਣ ਆਉਂਦੇ ਆ, ਆਪਾਂ ਮੋਟਰਸਾਈਕਲ ਤੇ ਜਾਂਦੇ ਹਾਂ, ਆਪਾਂ ਸਾਈਕਲਾਂ ਤੇ ਨਹੀਂ ਜਾਂਦੇ।
ਹੂੰ। ਹਾਂ।
ਹਾਲਾਂਕਿ ਸਾਈਕਲ ਸਭ ਦੇ ਹੈ, ਮੋਟਰਸਾਈਕਲ ਉਹਨਾਂ 'ਚ ਤੇਲ ਪਵਾਉਣਾ, ਉਹ ਸਾਰਾ ਕੁਝ ਫਜ਼ੂਲ ਖਰਚਾ ਹੀ ਆ।
ਹੂੰ ਹੂੰ। ਫਜ਼ੂਲ ਖਰਚੀ ਵੀਰੇ, ਫਜ਼ੂਲ ਟੈਨਸ਼ਨ ਆ, ਫਜ਼ੂਲ ਖਰਚੀ।
ਅੱਗੇ ਹਾਂ ਫਜ਼ੂਲ, ਪਿੰਡ ਜਾਣਾ, ਪਿੰਡ ਉਰੇ ਆਪਣੇ ਖੇਤਾਂ 'ਚ ਘਰ ਨੇ, ਦੋ ਦੋ ਤਿੰਨ ਤਿੰਨ ਗੇੜੇ ਲੱਗ ਜਾਂਦੇ ਮੋਟਰਸਾਈਕਲ ਤੇ।
ਹਾਂ, ਮੋਟਰਸਾਈਕਲ ਤੇ ਵੀਰੇ, ਹਾਂ। ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਅਸੀਂ ਖੁਦ ਹੀ ਦੱਸਦੇ ਹਾਂ।
ਅੱਗੇ ਸਾਈਕਲਾਂ ਤੇ ਹੀ ਫਿਰੀ ਜਾਂਦੇ ਸੀ। ਅਸੀਂ ਆਪਣੇ ਤੇ ਲਾ ਕੇ ਕਹਿੰਦੇ, ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਠੀਕ ਆ, ਕਿਉਂਕਿ ਸਾਰੇ ਹੀ ਐਂ ਕਰਦੇ ਆ।
ਹਾਂ, ਕਿਸੇ ਨੂੰ ਨਹੀਂ ਕਹਿੰਦੇ।
ਜੇ ਆਪਾਂ ਕਰਦੇ ਆ, ਸਾਰੀ ਦੁਨੀਆ ਹੀ ਕਰਦੀ ਆ।
ਐਂ ਕਰਦੇ ਆ, ਸਾਰੀ ਦੁਨੀਆ ਹੀ ਕਰਦੇ ਆ।
ਸ਼ਹਿਰ ਜਾਣਾ ਪੈਂਦਾ ਰੋਜ਼ ਰੋਜ਼ ਮੰਗ ਸ਼ਹਿਰ ਦੇ ਗੇੜੇ। ਅੱਗੇ ਬੁੜੇ 6-6 ਮਹੀਨੇ ਬਾਅਦ ਸ਼ਹਿਰ ਜਾਂਦੇ ਹੁੰਦੇ ਸੀ।
ਦੋ ਦੋ ਜਾਂਦੇ ਸੀ ਵੀਰੇ, ਹਾਂ।
ਹਾਂ।
ਗੱਲ ਸਹੀ ਆ ਤੇਰੀ।
ਨਾਲੇ ਹੁਣ ਤਾਂ ਸਾਰਾ ਕੁਝ ਮੋਬਾਈਲਾਂ ਕਰਕੇ ਸਾਰਾ ਕੁਝ ਘਰੇ ਪਤਾ ਲੱਗ ਜਾਂਦਾ।
ਹੂੰ।
ਹੁਣ ਆਪਾਂ ਨੂੰ ਚੀਜ਼ਾਂ ਹੀ ਲੋੜ ਹੀ ਇੰਨਾ ਵੱਧ ਗਈਆਂ ਵੀ ਆਪਾਂ ਨੂੰ ਸ਼ਹਿਰ ਜਾਣਾ ਹੀ ਪੈਂਦਾ। ਸਬਜ਼ੀ ਉਹ ਨਹੀਂ ਘਰੇ ਹੁੰਦੀ ਕਿਸੇ ਦੇ, ਉਹ ਸ਼ਹਿਰੋਂ ਲਿਆਉਣੀ ਪੈਂਦੀ ਆ।
ਹੁਣ ਕਰੀ ਹੁੰਦੀ, ਕੋਈ ਲਾਉਂਦਾ ਹੀ ਨਹੀਂ ਖੇਤ 'ਚ ਸਬਜ਼ੀ ਵੀਰੇ।
ਹਾਂ।
ਅੱਗੇ ਬੇਲਾਂ ਬੂਲਾਂ ਲਾਈਆਂ ਹੁੰਦੀਆਂ ਸਿਆਣਿਆਂ ਦੀਆਂ ਸਬਜ਼ੀ ਵੀਰੇ, ਮੈਂ ਕਹਿਣਾ ਕੋਈ ਤੋੜਾ ਹੀ ਨਹੀਂ ਤੀ ਹੁੰਦਾ।
ਹੂੰ।
ਤੇਰੇ ਮੇਰੇ ਵਰਗੇ ਜੇ ਕੋਈ ਹੁੰਦਾ ਤੇ ਉਹਨੂੰ ਵੀ ਤਾਂ ਕਹਿੰਦੇ ਤੋੜ ਕੇ ਲੈ ਜਾ।
ਕੁੱਲ ਮਿਲਾ ਕੇ ਅੱਜ ਕੱਲ੍ਹ ਪੈਸਾ ਬਹੁਤ ਜ਼ਿਆਦਾ ਇੰਪੋਰਟੈਂਟ ਕਰ ਰਿਹਾ ਲੋਕਾਂ ਨੇ। ਆਪਾਂ ਮੁੱਦੇ ਤੇ ਆਈਏ ਜਿਹੜਾ ਆਪਾਂ ਗੱਲ ਕਰ ਰਹੇ ਸੀ ਹੋਰ।
ਬਹੁਤ ਵੀਰੇ, ਜ਼ਿੰਦਗੀ ਦਾ, ਹਾਂ, ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਤੀ ਇਹ, ਮਤਲਬ ਪੈਸਾ ਹੋ ਗਿਆ ਹਨਾ ਮੇਨ ਪੁਆਇੰਟ ਜ਼ਿੰਦਗੀ ਦਾ।
ਹੂੰ।
ਪੈਸੇ ਤੋਂ ਬਿਨਾਂ ਯਾਰ ਦੁਨੀਆ ਨੂੰ ਕੁਝ ਦਿਖ ਨਹੀਂ ਰਿਹਾ।
ਵੀ ਸਾਰਾ ਲੋਕ ਐਂ ਭਾਲਦੇ ਆ ਵੀ ਪੈਸੇ ਇਕੱਠੇ ਹੋਣ ਕੋਲ, ਵੀ ਇਕੱਠੇ ਕਰ ਲਈਏ, ਕਰ ਲਈਏ, ਇਕੱਠੇ ਕਰ ਲਈਏ।
ਹਾਂ ਹਾਂ, ਇਕੱਠੇ ਕਰ ਲਈਏ, ਕਰ ਲਈਏ ਇਕੱਠੇ
ਐਂ ਪਤਾ ਨਹੀਂ ਹੈ ਵੀ ਤੜਕੇ ਉੱਠਣਾ ਕਿ ਨਾ, ਇਹ ਚੀਜ਼ ਦਾ ਕਿਸੇ ਦਾ ਭਰੋਸਾ ਨਹੀਂ।
ਨਾ। ਸਹੀ ਗੱਲ ਆ, ਸਹੀ ਗੱਲ ਆ ਵੀਰੇ।
ਅੱਜ ਕੱਲ੍ਹ ਆ ਹੁਣ ਪਿਛਲੇ 25 ਦਸੀ ਦੇ ਨਾ, ਮੈਂ ਹੁਣ ਚੱਲ ਸੋਸ਼ਲ ਮੀਡੀਆ ਦੀ ਗੱਲ ਕਰਦਾ, ਇੰਸਟਾਗ੍ਰਾਮ ਤੇ ਮੈਂ ਘੱਟੋ ਘੱਟ 10 ਨੌਜਵਾਨਾਂ ਦੀਆਂ ਤੇਰੇ ਤੋਂ ਛੋਟੇ ਵੇਲੇ ਮੇਰੇ ਵਰਗਿਆਂ ਦੀਆਂ ਫੋਟੋਆਂ ਦੇਖੀਆਂ, RIP ਲਿਖ ਕੇ ਪਈਆਂ ਵੀ।
ਹੂੰ ਹੂੰ। ਹਾਂ,
ਹੁਣ ਐ ਨਹੀਂ ਪਤਾ ਵੀ ਕੋਈ ਤਾਂ ਕਿਵੇਂ ਮਰਦਾ, ਕੋਈ ਕਿਵੇਂ ਮਰਦਾ, ਵੀ ਕਿਵੇਂ ਮਰੇ।
ਕਿਵੇਂ ਮਰ
ਵੀ ਤੂੰ ਐ ਸੋਚ ਵੀ 10 ਮੁੰਡੇ, ਨੌਜਵਾਨ ਮੁੰਡੇ ਤੁਰ ਗਏ, ਹੁੰਦੇ ਸਾਰੇ ਇਕੱਲੇ ਇਕੱਲੇ ਨੇ, ਪਿੱਛੇ ਕੋਈ ਨਹੀਂ ਰਹਿੰਦਾ ਅੱਜ।
ਨੌਜਵਾਨ ਨਾਲੇ ਗੱਲ ਸੁਣ, ਹੁਣ ਵਾਲੀ ਲਾਈਫ ਤੋਂ ਤੇ ਪਿਛਲੀ ਲਾਈਫ ਤੋਂ ਆਪਣੇ ਦੇਖ ਬਜ਼ੁਰਗ ਹੁੰਦੇ ਸੀ, ਕੋਈ ਨੌਜਵਾਨੀ ਚ ਟਾਮਾ ਟੱਲਾ ਹੁੰਦਾ ਸੀ ਜਿਹੜਾ ਮਰਦਾ ਸੀ, ਉਹ ਵੀ 25-25 ਪਿੰਡਾਂ 'ਚ ਖਬਰ ਉੱਡ ਜਾਂਦੀ ਸੀ ਵੀ ਹਾਂ ਉਹ ਕਿਵੇਂ ਮਰ ਗਿਆ, ਉਹ ਕਿਵੇਂ ਹੋ ਗਿਆ।
ਹੂੰ ਹੂੰ। ਹਾਂ
ਤੇ ਅੱਜ ਕੱਲ੍ਹ ਗੱਲ ਦੇਖੇ ਜੇ ਕੋਈ ਬੰਦਾ ਮਰ ਜੇ, ਕੋਈ ਐਡੀ ਬਹੁਤੀ ਕਾਮਨ ਜੀ ਨਹੀਂ ਗੱਲ ਹੋ ਗਈ ਹੈ ਵੀ ਉਹ ਮਰ ਗਿਆ।
ਹਾਂ, ਨਾਰਮਲ ਜਿਹਾ ਹੋ ਗਿਆ, ਦੁੱਖ ਨਹੀਂ ਰਿਹਾ ਲੋਕਾਂ ਨੂੰ।
ਕੋਈ ਕਤਲ ਹੋ ਜੇ ਉਹ ਵੀ ਕਾਮਨ ਜਿਹਾ ਹੋ ਗਿਆ ਵੀ ਹਾਂ ਹੁੰਦਾ। ਅੱਗੇ ਜੇ ਕੋਈ ਵੀਰੇ ਕਤਲ ਹੋ ਜਾਂਦਾ ਸੀ, 10-10 ਸਾਲ ਉਹਦੀਆਂ ਗੱਲਾਂ ਚੱਲੀ ਜਾਂਦੀਆਂ ਸੀ। ਆ ਸੁੱਚੇ ਸੂਰਮੇ ਹੋਰਾਂ ਦੀਆਂ ਦੇਖ ਲਾ, ਉਹ ਗੱਲਾਂ ਕਹਾਣੀਆਂ ਬਣ ਜਾਂਦੀਆਂ ਸੀ ਉਹ ਅੱਗੇ ਵੀ ਕੋਈ ਕਤਲ ਹੁੰਦਾ ਹੀ ਨਹੀਂ ਸੀ ਯਾਰ, ਕੋਈ ਕਿਸੇ ਨੂੰ ਕਿਸੇ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਤੀ ਹੁੰਦੀ।
ਹਾਂ ਹਾਂ, ਸਹੀ ਗੱਲ ਆ। ਹਾਂ, ਕੋਈ ਨਫ਼ਰਤ ਨਹੀਂ ਕਰਦਾ ਸੀ, ਅੱਜ ਕੱਲ੍ਹ ਨਫ਼ਰਤ ਬਹੁਤ ਜ਼ਿਆਦਾ ਹੋ ਗਈ।
ਨਫ਼ਰਤ, ਨਫ਼ਰਤ ਪੈਸੇ ਨੇ ਫੈਲਾਤੀ ਵੀਰੇ, ਪੈਸੇ ਨੇ ਫੈਲਾਈ ਆ ਨਫ਼ਰਤ।
ਹੂੰ। ਹਾਂ, ਉਹੀ ਗੱਲ ਆ, ਡਿਪਰੈਸ਼ਨ ਵੀ ਪੈਸੇ ਕਰਕੇ ਆ।
ਡਿਪਰੈਸ਼ਨ ਵੀ ਪੈਸੇ ਕਰਕੇ ਆ, ਉਹਨੂੰ ਵੀ ਆ।
ਜਿਹਦੇ ਕੋਲ ਹੈਗਾ ਉਹਨੂੰ ਡਿਪਰੈਸ਼ਨ ਆ, ਉਹਨੂੰ ਆਏ ਆ ਵੀ ਹਾਂ ਮੈਂ ਕਿਵੇਂ ਸਾਂਭਾਂ ਇਹਨੂੰ, ਕੀ ਕਰਾਂ ਕੀ ਨਾ ਕਰਾਂ।
ਹਾਂ, ਮੈਂ ਤੈਨੂੰ ਚੱਲ ਇੱਕ ਗੱਲ ਦੱਸਦਾ ਭਾਈ,
ਜਿਹਦੇ ਕੋਲ ਨਹੀਂ ਹੈਗਾ ਉਹ ਵਿਚਾਰਾ ਊਂ ਸੋਚ ਸੋਚ ਤਕੜੇ ਬਾਰੇ ਵੀ ਫਲਾਣੇ ਕੋਲ ਆ ਕੁਛ ਆ।
ਮੈਂ ਤੈਨੂੰ ਇੱਕ ਗੱਲ ਦੱਸਦਾ। ਮੇਰਾ ਯਾਰ ਦੋਸਤ ਆਪਣਾ ਉਰੇ, ਅਸੀਂ ਉਹਦਾ ਇੱਕ ਪਿੰਡ ਦਾ ਹੀ ਬੰਦਾ, ਚੱਲ ਹੁਣ ਗੱਲ ਤੁਰੀ ਹੋਈ ਆ ਕਹਿ ਦਿੰਦੇ ਆ, ਉਹਦੇ ਕੋਲ ਹਾਲਾ ਦੇਣ ਵਗ ਗਏ ਉਹਨੂੰ।
ਹੂੰ ਹੂੰ
ਉਹ ਬੰਦਾ ਬਹੁਤ ਵਧੀਆ ਤਗੜਾ, ਮਤਲਬ ਵਧੀਆ ਤਨਖਾਹ ਗਿਰਦੀ ਉਹਨੂੰ।
ਹੂੰ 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 ਹੂੰ।
ਹਾਂ, ਤੇ ਲਾਗੇ ਪਿੰਡ ਦਾ ਖਾਨੀ ਆਪਣੇ ਦਾ, ਮੈਂ ਭੁੱਲ ਗਿਆ ਯਾਰ, ਥੋੜੀ ਸਾਲ ਕੁ ਦੀ ਗੱਲ ਆ।
ਚਲ ਹਾਂ ਹਾਂ, ਗੱਲ ਦੱਸ।
ਉਹਦੇ ਕੋਲ ਪੈਸੇ ਦੇਣ ਗਏ ਹੋਏ ਸੀ।
ਹਾਂ ਹਾਂ।
ਚੱਲ ਮੁੰਡੇ ਨੇ ਉਹਨੇ ਹਿਸਾਬ ਕਿਤਾਬ ਲਾ ਕੇ ਦੱਸਿਆ ਸਾਰਾ ਵੀ ਤੇਰਾ ਇੰਨਾ ਹਾਲਾ ਰਹਿੰਦਾ, ਵੀ ਤੇਰੇ ਕੰਨੀ 11,000 ਵੱਧਦਾ ਮੇਰਾ।
ਹਾਂ
ਆ ਮੁੰਡਾ ਜਿਹੜਾ ਮੇਰੇ ਨਾਲ ਗਿਆ ਸੀ ਵੀ ਉਹਦੇ ਕੰਨੀ 11,000 ਵੱਧਦਾ ਹਾਲੇ ਵਾਲੇ ਦਾ।
ਹਾਂ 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 ਹਾਂ।
ਚੱਲ ਇਹ ਮੁੰਡਾ ਕਹਿੰਦਾ ਵੀ 11,300 ਕੁਛ ਰੁਪਈਏ ਬਣੇ ਤੇ ਇਹ ਮੁੰਡਾ ਕਹਿੰਦਾ ਵੀ ਚਲੋ ਲਓ ਜੀ, ਮੈਂ ਤੁਹਾਨੂੰ 11,000 ਕਰ ਦਿੰਦਾ, ਚੱਲ ਕੋਈ ਨੀ।
ਹੂੰ।
ਨਾ ਵੀਰੇ ਨਾ, ਸਾਡਾ ਪੈਸੇ ਦਾ ਐ ਹੱਲ ਜੋ ਐ ਹੋ ਜੀ। 300 ਰੁਪਈਆ ਵੀਰੇ ਉਹਨੇ ਛੱਡਿਆ ਨੇ, ਹਾਲਾਂਕਿ 3-4 ਲੱਖ ਮਹੀਨੇ ਦਾ ਗਿਰਦਾ ਉਹਦੇ ਘਰੇ, ਉਹਨੇ 300 ਰੁਪਈਆ ਨਹੀਂ ਉਹਨੂੰ ਛੱਡਿਆ,
ਉਹ ਆਪਣੇ ਵਰਗਾ ਤੁਰਿਆ ਜਾਂਦਾ 300 ਨੂੰ ਕੋਈ ਸਮਝਦਾ ਨਹੀਂ, ਜਿਹਦੇ ਅੱਲੇ ਪੱਲੇ ਕੁਛ ਹੈ ਹੀ ਨਹੀਂ।
ਹਨਾ ਵੀਰੇ। ਇੰਨਾ ਰਿਚ ਬੰਦਾ, ਇੰਨੀ ਜ਼ਮੀਨ ਉਹਦੇ ਕੋਲ, ਜਾਇਦਾਦ, ਮੈਨੂੰ ਐਂ ਲੱਗਦਾ ਵੀ ਜਿਹਦੇ ਹੁਣ ਵੀ ਕੰਮ ਕਰਨੋਂ ਹਟ ਜੇ, ਉਹਦੇ ਪੰਜ ਪੀੜ੍ਹੀਆਂ ਬਹਿ ਕੇ ਖਾ ਸਕਦੇ ਨੇ ਇੰਨਾ ਪੈਸਾ।
ਆਹੀ ਹੱਲ ਹੈ।
ਇੱਕ 300 ਰੁਪਈਆ ਨੇ ਉਹਨੇ ਛੱਡਿਆ, ਦੇਖ ਲੈ ਲੈ,
ਪੈਸਾ ਬਹੁਤ ਰਿਸ਼ਤਿਆਂ ਨਾਲੋਂ ਪੈਸਾ ਉੱਤੇ ਕਰ ਲਿਆ ਲੋਕਾਂ ਨੇ।
ਹਨਾ।
ਹਾਂ, ਉਹੀ ਗੱਲ ਆ। ਤਾਂ ਹੀ ਤਾਂ ਸਾਰਾ ਕੁਝ ਅੱਜ ਕੱਲ੍ਹ ਪੈਸੇ ਪਿੱਛੇ, ਕੋਈ ਕਿਸੇ ਨਾਲ ਵਰਤਦਾ ਪੈਸੇ ਪਿੱਛੇ, ਕਿਸੇ ਨਾਲ ਕੋਈ ਲਿਹਾਜ਼ ਆ ਪੈਸੇ ਪਿੱਛੇ।
ਹਾਂ, ਪੈਸੇ ਪਿੱਛੇ ਵੀਰੇ, ਹਾਂ ਸਹੀ ਗੱਲ ਆ ਵੀਰੇ।
ਗਰੀਬ ਨਾਲ ਕੋਈ ਨਹੀਂ ਵਰਤਦਾ, ਤਕੜੇ ਦੀ ਐ ਜੀ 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 ਕਰਨਗੇ।
ਹਾਂ, ਹਾਲੇ ਹਾਲੇ ਪਿੰਡਾਂ 'ਚ ਥੋੜਾ ਜਿਹਾ ਹੈ, ਪਿੰਡਾਂ 'ਚ ਵੀ ਜਾਣੀ ਹੋਣ ਲੱਗ ਗਿਆ, ਸ਼ਹਿਰ 'ਚ ਤਾਂ ਕੋਈ ਕਿਸੇ ਨੂੰ ਲੈਣਾ ਦੇਣਾ ਹੀ ਨਹੀਂ ਹੈਗਾ, ਠੀਕ ਹੈ ਨਾ।
ਹੋ ਗਿਆ, ਬਹੁਤ ਹੋ ਗਿਆ। ਚੱਲ ਆਪਾਂ ਹੁਣ ਬਹੁਤ ਹੋ ਗਈ ਹਨਾ, ਆਪਣੀ ਗੱਲਬਾਤ ਸਮਾਪਤ ਕਰੀਏ।
ਹਾਂ ਦੇਖੋ ਵੀਰੇ, ਜੇ ਤੁਹਾਨੂੰ ਪਸੰਦ ਆਇਆ ਤਾਂ ਕਮੈਂਟ ਕਰਿਓ ਵਧੀਆ ਵਧੀਆ ਪਸੰਦ ਆਇਆ।
ਹਾਂ, ਅੱਗੇ ਵਧੀਆ ਵਧੀਆ Podcast ਲੈ ਕੇ ਆਵਾਂਗੇ।
ਹਾਂ, ਕਿਉਂਕਿ ਸਾਡੇ ਦਿਮਾਗ 'ਚ ਗੱਲਾਂ ਦਾ ਭਰਿਆ ਪਿਆ ਹੈ, ਮਤਲਬ ਐਕਸਪੀਰੀਅੰਸ ਨਾਲ ਸਾਨੂੰ ਸਿਆਣਿਆਂ ਦੀਆਂ ਗੱਲਾਂ ਕੀ, ਨਿਆਣਿਆਂ ਦੀਆਂ ਗੱਲਾਂ, ਸਾਰਾ ਕੁਝ।
ਸੋ ਹਾਂ ਹਾਂ
ਮਤਲਬ ਤੁਸੀਂ ਦੱਸੋ ਸਾਨੂੰ, ਆ ਪਹਿਲੀ ਵਾਰੀ ਬਣਾਇਆ, ਜੇ ਕੋਈ ਮਾੜੀ ਮੋਟੀ ਗਲਤੀ ਹੋ ਗਈ ਹੈ ਨਾ ਤਾਂ ਦੱਸ ਦਿਓ।
ਹਾਂ, ਕਿਹੜੇ ਮੁੱਦੇ ਤੇ ਅਗਲਾ Podcast ਕਰੀਏ ਉਹ ਵੀ ਦੱਸਿਓ।
ਹਾਂ,
ਠੀਕ।
Thank you.